ਸਾਥੀਓ, ਹਾਲ ਹੀ ਵਿੱਚ ਭਾਰਤ ਪਾਕ ਜੰਗ ਦੇ ਸਮੇਂ ਸਾਰਾ ਪੰਜਾਬ ਪੱਬਾਂ ਭਾਰ ਹੋਇਆ ਪਿਆ ਸੀ। ਰਾਸ਼ਨ ਦੀਆਂ ਦੁਕਾਨਾਂ ਤੇ ਰਾਸ਼ਨ ਲੈਣ ਲਈ ਆਹ ਲੰਬੀਆਂ ਲੰਬੀਆਂ ਕਤਾਰਾਂ ਦੇਖੀਆਂ। ਹਰ ਕੋਈ ਇੱਕ ਦੂਜੇ ਨੂੰ ਕਹਿ ਰਿਹਾ ਸੀ, ਘੱਟੋ ਘੱਟ ਛੇ ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ, ਪਤਾ ਨਹੀਂ ਲੜਾਈ ਕਦੋਂ ਤੱਕ ਚੱਲਣੀ ਹੈ। ਜ਼ਰਾ ਸੋਚੋ, ਰੱਬ ਨਾ ਕਰੇ ਜੇ ਲੜਾਈ ਲੰਬੀ ਚੱਲਦੀ ਔਰ ਘਰਾਂ ਵਿੱਚ ਰਾਸ਼ਨ ਖਤਮ ਹੋ ਜਾਵੇ ਤਾਂ ਫਿਰ ਅਸੀਂ ਕੀ ਕਰਦੇ? ਇਸੇ ਤਰ੍ਹਾਂ ਸਾਥੀਓ, ਜੇਕਰ ਧਰਤੀ ਹੇਠਲਾ ਪਾਣੀ, ਪੀਣ ਵਾਲਾ ਪਾਣੀ ਸਾਨੂੰ ਨਾ ਮਿਲੇ ਤਾਂ ਸਾਡੀ ਹਾਲਤ ਕੀ ਹੋਵੇਗੀ, ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਸਾਥੀਓ, ਤੁਹਾਨੂੰ ਯਾਦ ਹੋਵੇਗਾ, ਅੰਗਰੇਜ਼ੀ ਸਾਮਰਾਜ ਦੇ ਸਮੇਂ ਸਾਡੇ ਦੇਸ਼ ਵਿੱਚ ਆਜ਼ਾਦੀ ਦੀ ਪ੍ਰਾਪਤੀ ਲਈ ਇੱਕ ਲਹਿਰ ਚੱਲੀ ਸੀ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਵੇ। ਤੇ ਅੱਜ ਪੰਜਾਬ ਦੀ ਧਰਤੀ ਹੇਠਾਂ ਜਿਸ ਕਦਰ ਪਾਣੀ ਦਾ ਜਲ ਸਤਰ ਹੇਠਾਂ ਡਿੱਗਦਾ ਜਾ ਰਿਹਾ ਹੈ, ਉਸ ਨੂੰ ਬਚਾਉਣ ਲਈ ਇੱਕ ਦੂਜੀ ਲਹਿਰ ਚਲਾਉਣ ਦੀ ਲੋੜ ਪਏਗੀ, ਪਾਣੀ ਸੰਭਾਲ ਜੱਟਾ ਪਾਣੀ ਸੰਭਾਲ ਓਏ, ਪਾਣੀ ਬਿਨਾਂ ਧਰਤੀ ਦਾ ਹੋ ਜੂ ਬੁਰਾ ਹਾਲ। ਆਓ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਆਰਾ ਪਾਣੀ ਦੀ ਮਹੱਤਤਾ ਬਾਰੇ ਉਚਾਰਨ ਕੀਤੇ ਬਾਣੀ ਦੇ ਉਹਨਾਂ ਸ਼ਬਦਾਂ ਤੇ ਪਹਿਰਾ ਦਿੰਦੇ ਹੋਏ ਦੇਸ਼ ਵਿੱਚ ਪਾਣੀ ਦੀ ਸਾਂਭ ਸੰਭਾਲ ਲਈ ਅਗਰਸਰ ਭੂਮਿਕਾ ਨਿਭਾਈਏ। ਰੱਬ ਨਾ ਕਰੇ ਜੇ ਪੰਜਾਬ ਦੀ ਧਰਤੀ ਹੇਠਲੇ ਪਾਣੀ ਦਾ ਪੱਧਰ ਲਗਾਤਾਰ ਘਟਦਾ ਗਿਆ ਤਾਂ ਪਾਣੀ ਦੀ ਜਿਹੜੀ ਬਰਬਾਦੀ ਅਸੀਂ ਹੁਣ ਕਰ ਰਹੇ ਹਾਂ, ਉਹਦੇ ਲਈ ਪਸ਼ਚਾਤਾਪ ਤੋਂ ਬਿਨਾਂ ਸਾਡੇ ਪੱਲੇ ਕੁਝ ਨਹੀਂ ਰਹਿਣਾ। ਲੋਕੀ ਪੀਣ ਵਾਲੇ ਪਾਣੀ ਨੂੰ ਪ੍ਰਾਪਤ ਕਰਨ ਲਈ ਇੱਕ ਦੂਜੇ ਦੀਆਂ ਲੇਲੜੀਆਂ ਕੱਢਣਗੇ ਤੇ ਫਿਰ ਪਾਣੀ ਦੀ ਸਾਂਭ ਸੰਭਾਲ ਲਈ ਸਾਡੇ ਪੰਜਾਬ ਦੇ ਵਿੱਚ ਭੈਣਾਂ ਤੇ ਭਾਈਆਂ ਦੇ ਵਾਰਤਾਲਾਪ ਇਸ ਤਰ੍ਹਾਂ ਦੇ ਹੋਣਗੇ। ਲੈ ਬਈ ਜੀਤਿਆ, ਅੱਜ ਰਾਤ ਨੂੰ ਪਾਣੀ ਦੀ ਰਾਖੀ ਤੈਂ ਕਰਨੀ ਹੈ, ਉਹ ਧਿਆਨ ਰੱਖੀਂ, ਦੋ ਡਰੰਮ ਵਿਹੜੇ ਵਿੱਚ ਪਏ ਆ। ਹਾਂ ਸੱਚ, ਇਹਨਾਂ ਡਰੰਮਾਂ ਦੇ ਉੱਤੇ ਕੋਈ ਭਾਰੀ ਚੀਜ਼ ਰੱਖ ਦੇਈਂ, ਉਹ ਖੜਕੇ ਨਾਲ ਪਾਣੀ ਚੋਰ ਦਾ ਪਤਾ ਤਾਂ ਲੱਗ ਜੂ। ਨੀ ਜੀਤ ਕੌਰੇ, ਨੀ ਭੈਣੇ ਦਰਵਾਜ਼ਾ ਖੋਲ੍ਹ, ਨੀ ਤੇਰਾ ਬੜਾ ਪੁੰਨ ਹੋਊ ਭੈਣੇ, ਇੱਕ ਡੋਲੂ ਪਾਣੀ ਦਾ ਦੇ ਦੇ, ਤੇਰੇ ਬੱਚੇ ਜੀਣ। ਭੈਣਾ, ਘਰ ਵਿੱਚ ਸਹੁੰ ਖਾਣ ਨੂੰ ਵੀ ਪਾਣੀ ਦੀ ਤਿੱਪ ਨਹੀਂ, ਨਖਾਫਣੀਆਂ ਟੂਟੀਆਂ ਵੀ ਜਵਾਬ ਦੇ ਗਈਆਂ। ਕੀ ਦੱਸਾਂ ਭੈਣੇ, ਉੱਤੋਂ ਅੱਤ ਦੀ ਗਰਮੀ ਔਰ ਬੱਚੇ ਪਿਆਸ ਨਾਲ ਤਰਾਹ ਤਰਾਹ ਕਰਦੇ ਪਏ। ਤੁਸੀਂ ਸੋਚਦੇ ਹੋਵੋਗੇ ਕਿ ਇਹ ਵਿਅਕਤੀ ਕਿਹੋ ਜਿਹੀਆਂ ਗੱਲਾਂ ਕਰ ਰਿਹਾ, ਪਰ ਸਾਥੀਓ, ਵਰਤਮਾਨ ਪੰਜਾਬ ਦੀ ਇਹ ਤਲਖ ਹਕੀਕਤ ਹੈ, ਇਹ ਸਹੀ ਤਸਵੀਰ ਹੈ ਜੋ ਤੁਹਾਡੇ ਸਨਮੁਖ ਪੇਸ਼ ਕੀਤੀ ਜਾ ਰਹੀ ਹੈ। ਜੇਕਰ ਪੰਜਾਬ ਦੀ ਧਰਤੀ ਹੇਠਲੇ ਪਾਣੀ ਦਾ ਪੱਧਰ ਇਸੇ ਤਰ੍ਹਾਂ ਡਿੱਗਦਾ ਰਿਹਾ, ਉਹ ਦਿਨ ਦੂਰ ਨਹੀਂ, ਉਹ ਦਿਨ ਦੂਰ ਨਹੀਂ ਜਦੋਂ ਸਾਨੂੰ ਇਹੋ ਜਿਹੇ ਮਾੜੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਕਿ ਅਸੀਂ ਪਾਣੀ ਦੀ ਬੂੰਦ ਨੂੰ ਵੀ ਤਰਸੀਏ। ਪੰਜਾਬ ਪੰਜਾਬ ਜਿਸ ਨੂੰ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ, ਧਰਤੀ ਹੇਠਲਾ ਪਾਣੀ ਹਰ ਸਾਲ ਜ਼ੀਰੋ ਪੁਆਇੰਟ ਉਣੰਜਾ ਮੀਟਰ ਦੀ ਦਰ ਨਾਲ ਹੇਠਾਂ ਜਾ ਰਿਹਾ ਹੈ ਔਰ ਇਸੇ ਕਰਕੇ ਆਏ ਦਿਨ ਬੰਬੀਆਂ ਦੇ ਪਾਣੀ ਦੇ ਬੋਰ ਵੀ ਡੂੰਘੇ ਹੋਈ ਜਾ ਰਹੇ ਹਨ। ਸਤਾਰਾਂ ਮਈ ਦੀਆਂ ਅਖਬਾਰਾਂ ਵਿੱਚ ਇੱਕ ਸਨਸਨੀਖੇਜ਼ ਰਿਪੋਰਟ ਛਪੀ ਕਿ ਪੰਜਾਬ ਦੀ ਧਰਤੀ ਹੇਠਲੇ ਪਾਣੀ ਦਾ ਜਲ ਸਤਰ ਘਟਣ ਕਰਕੇ ਢਾਈ ਦਹਾਕੇ ਤੋਂ ਬਾਅਦ ਪੰਜਾਬ ਦੇ ਸਤਾਰਾਂ ਜ਼ਿਲ੍ਹੇ ਡਾਰਕ ਜ਼ੋਨ ਵਿੱਚ ਚਲੇ ਜਾਣਗੇ, ਭਾਵ ਸੋਕੇ ਦਾ ਸ਼ਿਕਾਰ ਹੋ ਜਾਣਗੇ। ਸਤੰਬਰ ਦੋ ਹਜ਼ਾਰ ਇੱਕੀ ਵਿੱਚ ਵਿਧਾਨ ਸਭਾ ਵਿੱਚ ਇੱਕ ਰਿਪੋਰਟ ਪੇਸ਼ ਕੀਤੀ ਗਈ। ਰਿਪੋਰਟ ਵਿੱਚ ਚੇਤਾਵਨੀ ਦਿੱਤੀ ਗਈ ਸੀ ਕਿ ਜੇਕਰ ਅੱਜ ਪੰਜਾਬ ਦੀ ਧਰਤੀ ਹੇਠਲੇ ਪਾਣੀ ਨੂੰ ਨਾ ਬਚਾਇਆ ਗਿਆ ਤਾਂ ਪੰਜਾਬ ਦੀ ਉਪਜਾਊ ਢਾਈ ਦਹਾਕਿਆਂ ਬਾਅਦ ਮਾਰੂਥਲ ਬਣ ਜਾਏਗੀ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਹਨ ਸਾਡੀਆਂ ਨਹਿਰਾਂ ਤੇ ਇਹਨਾਂ ਨਹਿਰਾਂ ਦੇ ਵਿੱਚੋਂ ਛੋਟੇ-ਛੋਟੇ ਸੂਏ ਨਿਕਲਦੇ ਹਨ, ਜਿਨ੍ਹਾਂ ਦੇ ਪਾਣੀ ਦੇ ਨਾਲ ਖੇਤਾਂ ਦੀ ਸਿੰਚਾਈ ਹੁੰਦੀ ਹੈ। ਪਰ ਅੱਜ ਮੈਂ ਦੇਖ ਰਿਹਾ, ਇਹ ਪਿੰਡ ਬੱਲਾਂ ਦੀ ਨਹਿਰ ਹੈ ਤੇ ਉਹਦੇ ਨਾਲੋਂ ਇੱਕ ਸੂਆ ਨਿਕਲਦਾ ਹੈ ਜਿਹੜਾ ਪੂਰੀ ਤਰ੍ਹਾਂ ਸੁੱਕਾ ਹੋਇਆ।
ਇਹ ਪਿੰਡ ਬੱਲਾਂ ਦੀ ਨਹਿਰ ਹੈ ਜਿਹੜੀ ਬਿਲਕੁਲ ਸੁੱਕੀ ਪਈ ਹੈ। ਆਪਾਂ ਦੇਖ ਸਕਦੇ ਹਾਂ ਕਿ ਇਹ ਨਹਿਰਾਂ ਜਿਹੜੀਆਂ ਹਨ ਪਾਣੀ ਦੀ ਬੂੰਦ ਨੂੰ ਤਰਸੀਆਂ ਪਈਆਂ ਹਨ। ਸੋ ਜੇਕਰ ਆਪਾਂ ਪਾਣੀ ਨਾ ਸੰਭਾਲਿਆ ਤੇ ਨਹਿਰਾਂ ਜਿਹੜੀਆਂ ਹਨ ਇਸੇ ਤਰ੍ਹਾਂ ਹੀ ਪਾਣੀ ਦੀ ਬੂੰਦ ਬੂੰਦ ਨੂੰ ਤਰਸਣਗੀਆਂ। ਵਾਤਾਵਰਨ ਬਚਾਉਣ ਦੀ ਲੋੜ ਹੈ, ਰੁੱਖ ਲਗਾਉਣ ਦੀ ਲੋੜ ਹੈ। ਇਹਨਾਂ ਨਹਿਰਾਂ ਦੇ ਵਿੱਚੋਂ ਛੋਟੇ-ਛੋਟੇ ਸੂਏ ਨਿਕਲਦੇ ਹਨ। ਇਹਨਾਂ ਸੂਇਆਂ ਰਾਹੀਂ ਖੇਤਾਂ ਨੂੰ ਪਾਣੀ ਜਾਂਦਾ ਹੈ। ਪਰ ਆਪਾਂ ਦੇਖ ਸਕਦੇ ਹਾਂ ਕਿ ਇਹ ਬੱਲਾਂ ਵਾਲੀ ਨਹਿਰ ਦੇ ਵਿੱਚੋਂ ਜਿਹੜਾ ਸੂਆ ਨਿਕਲਦਾ ਹੈ, ਇਹ ਵੀ ਬਿਲਕੁਲ ਸੁੱਕਿਆ ਹੈ। ਤੋ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਦ ਇਹ ਨਹਿਰਾਂ ਸੁੱਕ ਜਾਣਗੀਆਂ, ਇਹ ਸੂਏ ਸੁੱਕ ਜਾਣਗੇ, ਤੇ ਫਿਰ ਆਉਣ ਵਾਲੇ ਸਮੇਂ ਵਿੱਚ ਧਰਤੀ ਦਾ ਪਾਣੀ ਜਿਹੜਾ ਹੈ, ਧਰਤੀ ਹੇਠਲਾ ਪਾਣੀ ਜਿਹੜਾ, ਉਹਦਾ ਸਤਰ ਜਿਹੜਾ ਹੈ ਉਹ ਤਾਂ ਫਿਰ ਘਟਦਾ ਜਾਏਗਾ। ਸੋ ਬੜਾ ਚਿੰਤਾ ਦਾ ਵਿਸ਼ਾ ਹੈ।
ਸਾਥੀਓ, ਨਿਸ਼ਚੇ ਨਾਲ ਕਿਹਾ ਜਾ ਸਕਦਾ ਹੈ ਕਿ ਜੇਕਰ ਅੱਜ ਆਪਾਂ ਪਾਣੀ ਦੀ ਸੰਭਾਲ ਨਾ ਕੀਤੀ, ਜੇਕਰ ਅੱਜ ਆਪਾਂ ਪਾਣੀ ਦੀ ਸੰਭਾਲ ਨਾ ਕੀਤੀ ਤਾਂ ਅਗਲਾ ਸੰਸਾਰ ਯੁੱਧ ਕਿਸੇ ਸ਼ਕਤੀ ਪ੍ਰਦਰਸ਼ਨ ਲਈ ਨਹੀਂ, ਸਗੋਂ ਪਾਣੀ ਉੱਤੇ ਕਬਜ਼ਾ ਕਰਨ ਲਈ ਹੋਵੇਗਾ। ਇਹ ਭਵਿੱਖਬਾਣੀ ਸੰਯੁਕਤ ਰਾਸ਼ਟਰ ਦੇ ਛੇਵੇਂ ਜਨਰਲ ਸਕੱਤਰ ਬੁਤਰਸ ਗਾਲੀ ਨੇ ਬਹੁਤ ਅਰਸਾ ਪਹਿਲਾਂ ਕਰ ਦਿੱਤੀ ਸੀ।
ਪਾਣੀਆਂ ਦੀ ਵੰਡ ਨੂੰ ਲੈ ਕੇ ਹਾਲ ਹੀ ਵਿੱਚ ਪੰਜਾਬ ਤੇ ਹਰਿਆਣਾ ਵਿੱਚ ਖਿੱਚੋਤਾਣ ਵੱਧ ਰਹੀ ਹੈ ਤੇ ਹਾਲ ਹੀ ਵਿੱਚ ਭਾਰਤ ਨੇ ਪਾਕ ਵੱਲ ਜਾਂਦੇ ਦਰਿਆਵਾਂ ਵਿੱਚ ਪਾਣੀ ਦੇ ਵਹਿਣ ਨੂੰ ਘਟਾ ਕੇ ਉਸ ਦੀ ਅਰਥ ਵਿਵਸਥਾ ਉੱਤੇ ਭਰਵਾਂ ਵਾਰ ਕੀਤਾ ਹੈ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੇ ਚੇਤਾਵਨੀ ਦਿੰਦੇ ਹੋਏ ਇੱਕ ਵਾਰੀ ਕਿਹਾ ਸੀ, ਯਾਦ ਰਹੇ ਆਗ ਪਾਣੀ ਮੇਂ ਵੀ ਲੱਗਤੀ ਹੈ, ਕਹੀਂ ਐਸਾ ਨਾ ਹੋ ਕਿ ਆਨੇ ਵਾਲਾ ਵਿਸ਼ਵ ਯੁੱਧ ਪਾਣੀ ਕੇ ਲਈ ਹੋ। ਸਾਲ ਦੋ ਹਜ਼ਾਰ ਉੱਨੀ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਕੋਇਲ ਖੇੜਾ ਨੇ ਤਾਂ ਪਾਣੀ ਦੀ ਕਮੀ ਹੋਣ ਕਾਰਨ ਆਪਣੇ ਪਿੰਡ ਨੂੰ ਵੇਚਣ ਤੱਕ ਦੀ ਘੋਸ਼ਣਾ ਕਰ ਦਿੱਤੀ ਸੀ, ਕਿਉਂਕਿ ਪਿੰਡ ਵਾਸੀਆਂ ਕੋਲ ਚਾਲੀ ਏਕੜ ਜ਼ਮੀਨ ਤੇ ਖੇਤੀ ਕਰਨ ਲਈ ਪਾਣੀ ਨਹੀਂ ਸੀ। ਔਰ ਇਹੀ ਹਾਲ ਅਬੋਹਰ ਦੇ ਆਲੇ ਦੁਆਲੇ ਦੇ ਪਿੰਡਾਂ ਦਾ ਹੋਇਆ। ਪਾਣੀ ਦੀ ਕਮੀ ਕਾਰਨ ਇਹਨਾਂ ਪਿੰਡਾਂ ਦੇ ਲੋਕ ਦਿਹਾੜੀ ਟੱਪਾ ਕਰਨ ਲਈ ਮਜਬੂਰ ਹੋ ਗਏ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਇੱਥੋਂ ਦੇ ਲੋਕਾਂ ਨੇ ਆਪਣਾ ਰੋਸ ਪ੍ਰਗਟ ਕਰਨ ਦਾ ਅਨੋਖਾ ਤਰੀਕਾ ਲੱਭਿਆ। ਆਪਣੀ ਜ਼ਮੀਨ ਦੀ ਕੀਮਤ ਵੀ ਲਗਾ ਦਿੱਤੀ ਤੇ ਕੀਮਤ ਕਿੰਨੀ ਲਗਾਈ, ਤੁਹਾਨੂੰ ਸੁਣ ਕੇ ਬੜੀ ਹੈਰਾਨੀ ਹੋਏਗੀ। ਔਰ ਇਹ ਸਥਿਤੀ ਬੜੀ ਹਾਸੋਹੀਣੀ ਹੋ ਗਈ ਜਦੋਂ ਉਹਨਾਂ ਨੇ ਰਾਸ਼ਟਰਪਤੀ ਨੂੰ ਵੀਹ ਰੁਪਏ ਪ੍ਰਤੀ ਏਕੜ, ਪ੍ਰਧਾਨ ਮੰਤਰੀ ਨੂੰ ਪੰਦਰਾਂ ਰੁਪਏ ਪ੍ਰਤੀ ਏਕੜ ਤੇ ਮੁੱਖ ਮੰਤਰੀ ਨੂੰ ਦਸ ਰੁਪਏ ਪ੍ਰਤੀ ਏਕੜ ਜ਼ਮੀਨ ਵੇਚਣ ਦੀ ਕੀਮਤ ਲਗਾਈ ਸੀ। ਸਾਥੀਓ, ਹੁਣ ਸਵਾਲ ਪੈਦਾ ਹੁੰਦਾ ਹੈ ਕਿ ਅਸੀਂ ਪਾਣੀ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ। ਇੱਕ ਅਧਿਆਪਕ ਹੋਣ ਦੇ ਨਾਤੇ ਅਸੀਂ ਸਕੂਲਾਂ, ਕਾਲਜਾਂ ਵਿੱਚ ਪੇਂਟਿੰਗ ਮੁਕਾਬਲੇ ਔਰ ਭਾਸ਼ਣ ਮੁਕਾ- ਮੁਕਾਬਲੇ ਕਰਵਾ ਕੇ ਪਾਣੀ ਦੀ ਸਾਂਭ ਸੰਭਾਲ ਲਈ ਰਸਮੀ ਯਤਨ ਬਹੁਤ ਕੀਤੇ, ਪਰ ਇਸ ਦਾ ਪ੍ਰਭਾਵ ਸੌ ਵਿੱਚੋਂ ਦਸ ਪਰਸੈਂਟ ਹੀ ਹੁੰਦਾ ਸੀ। ਪਾਣੀ ਦੀ ਸਾਂਭ ਸੰਭਾਲ ਕਰਨ ਲਈ ਵਿਹਾਰਕ ਯਤਨ ਕਰਨ ਦੀ ਲੋੜ ਹੈ। ਘਰਾਂ ਵਿੱਚ, ਦਫ਼ਤਰਾਂ ਵਿੱਚ ਔਰ ਗਲੀਆਂ ਦੇ ਵਿੱਚ ਖੁੱਲ੍ਹੀਆਂ ਟੂਟੀਆਂ ਨੂੰ ਬੰਦ ਕਰਨ ਦੀ ਆਦਤ ਪਾਉਣ ਦੇ ਨਾਲ ਨਾਲ ਵਰਤਮਾਨ ਸਮੇਂ ਵਿੱਚ ਸਾਨੂੰ ਇੱਕ ਹੋਰ ਯਤਨ ਕਰਨਾ ਚਾਹੀਦਾ ਹੈ। ਸਾਡੇ ਬੱਚਿਆਂ ਦੇ ਜਨਮ ਦਿਨ ਆਉਂਦੇ ਹਨ, ਸਾਡੇ ਜਨਮ ਦਿਨ ਆਉਂਦੇ ਹਨ, ਕਿਉਂ ਨਾ ਆਪਣੇ ਆਪਣੇ ਜਨਮ ਦਿਨ ਦੇ ਉੱਤੇ ਕੇਕ ਕੱਟਣ ਦੇ ਨਾਲ ਨਾਲ ਅਸੀਂ ਇੱਕ ਜਾਂ ਪੰਜ ਰੁੱਖ ਜਿਹੜੇ ਆ ਉਹ ਲਗਾਈਏ ਔਰ ਪ੍ਰਤੀਗਿਆ ਕਰੀਏ ਕਿ ਆਪਣੇ ਜਨਮ ਦਿਨ ਤੇ ਲਗਾਏ ਗਏ ਉਸ ਦਰਖਤ, ਉਸ ਰੁੱਖ ਨੂੰ ਪਾਣੀ ਦੇਵਾਂਗੇ ਔਰ ਉਸ ਦੀ ਪਾਲਣਾ ਪੋਸ਼ਣਾ ਕਰਾਂਗੇ ਜਦੋਂ ਤੱਕ ਉਹ ਰੁੱਖ ਵੱਡਾ ਨਹੀਂ ਹੋ ਜਾਂਦਾ।
ਇਸ ਤਰ੍ਹਾਂ ਕਰਕੇ ਅਸੀਂ ਆਪਣਾ ਵਾਤਾਵਰਨ ਬਚਾ ਸਕਦੇ ਹਾਂ, ਕਿਉਂਕਿ ਕਿਹਾ ਗਿਆ ਹੈ, ਇੱਕ ਰੁੱਖ ਸੌ ਸੁੱਖ। ਸੋ ਜੇਕਰ ਅਸੀਂ ਵੱਧ ਤੋਂ ਵੱਧ ਰੁੱਖ ਲਗਾਵਾਂਗੇ, ਸਾਡਾ ਵਾਤਾਵਰਨ ਜਿਹੜਾ ਹੈ ਉਹ ਸ਼ੁੱਧ ਹੋਏਗਾ ਔਰ ਇਸ ਦੇ ਨਾਲ ਨਾਲ ਜਿੰਨੇ ਰੁੱਖ ਜ਼ਿਆਦਾ ਹੋਣਗੇ, ਉਨੀ ਵਰਖਾ ਜ਼ਿਆਦਾ ਹੋਏਗੀ। ਜਿੰਨੀ ਵਰਖਾ ਜ਼ਿਆਦਾ ਹੋਏਗੀ, ਉਨਾ ਹੀ ਸਾਡੇ ਧਰਤੀ ਦੇ ਹੇਠਲਾ ਜਿਹੜਾ ਜਲ ਸਤਰ ਹੈ ਉਹ ਹੇਠਾਂ ਜਾਣ ਦੀ ਬਜਾਏ ਇੱਕ ਜਗ੍ਹਾ ਤੇ ਟਿਕ ਜਾਏਗਾ। ਸਾਥੀਓ, ਅੱਜ ਚੌਵੀ ਮਈ ਹੈ ਔਰ ਚੌਵੀ ਮਈ ਨੂੰ ਮੇਰਾ ਜਨਮ ਦਿਨ ਆਉਂਦਾ ਹੈ। ਅੱਜ ਆਪਣੇ ਜਨਮ ਦਿਨ ਤੇ ਮੈਂ ਪੂਰੇ ਪੰਜ ਰੁੱਖ ਲਗਾ ਕੇ ਆਪਣਾ ਵਾਅਦਾ ਪੂਰਾ ਕਰ ਲਿਆ। ਹੁਣ ਵਾਰੀ ਤੁਹਾਡੀ ਹੈ, ਦੇਖਦੇ ਹਾਂ ਤੁਸੀਂ ਆਪਣੇ ਜਨਮ ਦਿਨ ਦੇ ਕਿੰਨੇ ਰੁੱਖ ਲਗਾਉਂਦੇ ਹੋ।